ਕਹਾਣੀ ਦਾ ਯੁੱਧ ਸਮਾਪਤ ਹੋਇਆ, ਜਿੱਥੇ ਜਿੱਤ ਹੋਈ ਪਾਤਸ਼ਾਹ ਦੀ, ਪੀਰ ਬੁੱਧੂ ਸ਼ਾਹ ਗੁਰੂ ਸਾਹਿਬ ਜੀ ਨੂੰ ਮਿਲਣ ਆਇਆ ਸ਼ੁਕਰਾਨੇ ਵਜੋਂ। ਪਾਤਸ਼ਾਹ ਨੂੰ ਜਦੋਂ ਮਿਲਣ ਆਇਆ, ਮਹੰਤ ਕਿਰਪਾਲ ਦਾਸ ਪੌਂਟਾ ਸਾਹਿਬ ਦੀ ਧਰਤੀ ਤੇ ਦੋਵੇਂ ਇਹ ਗੁਰਸਿੱਖ ਜਦੋਂ ਮਿਲਣ ਆਏ, ਪਾਤਸ਼ਾਹ ਨੇ ਪੀਰ ਬੁੱਧੂ ਸ਼ਾਹ ਜਦੋਂ ਆਏ, ਨਮਸਕਾਰ ਕੀਤੀ ਗੁਰੂ ਸਾਹਿਬ ਅੱਗੇ ਦੋਵਾਂ ਗੁਰਸਿੱਖਾਂ ਨੇ, ਤੇ ਪਾਤਸ਼ਾਹ ਨੇ ਹੌਸਲਾ ਦਿੰਦਾ ਆਖਿਆ ਪੀਰ ਬੁੱਧੂ ਸ਼ਾਹ ਨੂੰ, ਜੋ ਪੁੱਤਰ ਸ਼ਹੀਦ ਹੋਏ ਆ ਨਾ, ਇਹਨਾਂ ਨੂੰ ਅਫਸੋਸ ਨਾ ਕਰਿਓ। ਤੇ ਪੀਰ ਬੁੱਧੂ ਸ਼ਾਹ ਦਾ ਹੌਸਲਾ ਅੱਗੋਂ ਕੀ ਸੀ ਵੀ ਸਤਿਗੁਰੂ ਜੀ ਇਹ ਅਫਸੋਸ ਨਹੀਂ, ਸਗੋਂ ਮੈਂ ਤਾਂ ਸ਼ੁਕਰਾਨਾ ਕਰਦਾ ਹਾਂ, ਮੇਰੀ ਪਤਨੀ ਦੀ ਕੁੱਖ ਸਫਲੀ ਹੋ ਗਈ ਹੈ, ਜਿਸ ਕੁੱਖ ਵਿੱਚੋਂ ਇਹ ਮਹਾਨ ਯੋਧੇ ਪੈਦਾ ਹੋਏ, ਜੇ ਅੱਜ ਸ਼ਹੀਦ ਹੋ ਗਏ ਇਹ ਗੁਰੂ ਨਾਨਕ ਸਾਹਿਬ ਦੀ ਗੋਦ ਵਿੱਚ ਜਾ ਬੈਠੇ ਨੇ। ਜੇ ਸ਼ਹੀਦ ਹੋ ਗਏ ਮੇਰੇ ਭਰਾ, ਇਹ ਵੀ ਅਮਰ ਹੋ ਗਏ ਨੇ ਤੇ ਇਹਨਾਂ ਦਾ ਵੀ ਨਾਮ ਇਤਿਹਾਸ ਵਿੱਚ ਪੜ੍ਹਿਆ ਜਾਣਾ ਹੈ, ਤੇ ਮੇਰੇ ਵਿੱਚ ਕੋਈ ਅਫਸੋਸ ਨਹੀਂ, ਸਗੋਂ ਮੈਂ ਸ਼ੁਕਰਾਨੇ ਵਿੱਚ ਭਿੱਜ ਕੇ ਤੁਹਾਡੀ ਚਰਨੀ ਆਇਆ ਹਾਂ। ਤੇ ਪਾਤਸ਼ਾਹ ਨੇ ਆਖਿਆ ਵੀ ਤੁਹਾਡੀ ਇਸ ਬਹਾਦਰੀ ਨੂੰ ਵੇਖ ਕੇ ਮੰਗੋ ਕੀ ਮੰਗਦੇ ਹੋ। ਫਿਰ ਵੇਖੋ ਤੇ ਕੀ ਮੰਗਿਆ ਸੀ, ਯਾਦ ਹੋਵੇ ਸਾਨੂੰ ਪੀਰ ਬੁੱਧੂ ਸ਼ਾਹ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ ਕੀ ਆਖਿਆ ਸੀ ਵੀ ਸਤਿਗੁਰੂ ਜੀ ਜੇ ਤਰੁੱਠ ਕੇ ਦੇਣਾ ਚਾਹੁੰਦੇ ਹੋ ਤਾਂ ਸਿੱਖੀ ਦੀ ਦਾਤ ਦੇ ਦਿਓ। ਇਹ ਅਰਦਾਸ ਕਰਿਓ, ਜਿਹੜਾ ਪ੍ਰੇਮ ਤੁਹਾਡੇ ਨਾਲ ਹੁਣ ਹੈ ਇਹ ਤੋਂ ਵੀ ਦੁੱਗਣਾ ਹੋਰ ਪ੍ਰੇਮ ਪੈ ਜੇ, ਜੇ ਲੋੜ ਆਵੇ ਮੈਂ ਆਪਣਾ ਆਪ ਵਾਰਨ ਦੇ ਲਈ ਹੋਰ ਤਿਆਰ ਹੋ ਜਾਂ, ਮੈਂ ਦਾਤ ਮੰਗਦਾ ਹਾਂ। ਤੇ ਉਸ ਸਮੇਂ ਪਾਤਸ਼ਾਹ ਜੀ ਕੇਸਾਂ ਨੂੰ ਕੰਘਾ ਕਰ ਰਹੇ ਨੇ। ਪੌਂਟਾ ਸਾਹਿਬ ਜਦੋਂ ਦਰਸ਼ਨਾਂ ਨੂੰ ਜਾਓ ਤਾਂ ਲੰਗਰ ਹਾਲ ਦੇ ਨਾਲ ਹੀ ਇੱਕ ਗੁਰਦੁਆਰਾ ਹੈ, ਉਹ ਇਤਿਹਾਸ ਲਿਖਿਆ ਉੱਥੇ ਵੀ ਜਦੋਂ ਪੀਰ ਬੁੱਧੂ ਸ਼ਾਹ ਜੀ ਆਏ, ਮਹੰਤ ਕਿਰਪਾਲ ਦਾਸ ਜੀ ਆਏ, ਗੁਰੂ ਸਾਹਿਬ ਨੇ ਉਹਨਾਂ ਨੂੰ ਆਪਣੇ ਗਾਤਰੇ ਦੀ ਇੱਕ ਕਿਰਪਾਨ ਦਿੱਤੀ, ਵੱਡੀ ਕਿਰਪਾਨ ਜਿਹੜੀ ਗਾਤਰੇ ਪਾਈ ਪਾਤਸ਼ਾਹ ਨੇ ਉਹ ਦਿੱਤੀ, ਤੀਰ ਦਿੱਤੇ ਪੀਰ ਬੁੱਧੂ ਸ਼ਾਹ ਨੂੰ। ਗੁਰੂ ਸਾਹਿਬ ਕੇਸਾਂ ਨੂੰ ਕੰਘਾ ਕਰ ਰਹੇ ਸਨ, ਉਹ ਕੇਸਾਂ ਸਮੇਤ ਕੰਘਾ ਪੀਰ ਬੁੱਧੂ ਸ਼ਾਹ ਨੂੰ ਦਿੱਤਾ। ਆਪਣੀ ਵੱਡੀ ਦਸਤਾਰ ਦੇ ਦੋ ਹਿੱਸੇ ਕੀਤੇ ਪਾਤਸ਼ਾਹ ਨੇ, ਇੱਕ ਹਿੱਸਾ ਮਹੰਤ ਕਿਰਪਾਲ ਦਾਸ ਨੂੰ ਦੇ ਦਿੱਤਾ ਤੇ ਇੱਕ ਹਿੱਸਾ ਦਸਤਾਰ ਦਾ ਪੀਰ ਬੁੱਧੂ ਸ਼ਾਹ ਨੂੰ ਦੇ ਦਿੱਤਾ। ਤੇ ਜਦੋਂ ਗੁਰੂ ਸਾਹਿਬ ਤੋਂ ਸਿੱਖੀ ਦੀਆਂ ਬਖਸ਼ਿਸ਼ਾਂ ਲੈ ਕੇ ਗਏ ਨਾ, ਅਸੀਂ ਅਰਦਾਸ ਵਿੱਚੋਂ ਕਹਿੰਦੇ ਹਾਂ ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ ਮੰਗੇ ਜਾ ਰਹੇ ਹੈ, ਪਰ ਪਾਲਣਾ ਕਿਹਨਾਂ ਨੇ ਇਹਨਾਂ ਨੂੰ? ਉੱਪਰੋਂ ਨਹੀਂ ਵੀ ਆਊਗਾ ਤੇ ਕੇਸਾਂ ਨੂੰ ਸੰਭਾਲ ਕਰਨੀ। ਇਹ ਜੇ ਦਾਨ ਮੰਗਦੇ ਆ ਸੱਤ ਅਰਦਾਸ ਵਿੱਚ, ਉਹ ਪਾਲਣੇ ਵੀ ਨੇ, ਮੰਗਣੇ ਨਹੀਂ ਕੇਵਲ, ਪਹਿਰਾ ਵੀ ਦੇਣਾ ਇਹਨਾਂ ਉੱਤੇ। ਕੇਸ ਤਾਂ ਮਾਲਕ ਦੇ ਰਿਹਾ ਦਾਨ, ਸਿਦਕ ਵੀ ਪਾਲਣਾ ਸਿੱਖਣਾ ਹੈ। ਅਸੀਂ ਗੁਰਬਾਣੀ ਵਿੱਚ ਰਹਿੰਦੇ ਹਾਂ, ਗੁਰੂ ਤੇ ਭਰੋਸਾ ਵੀ ਜਤਾਉਣਾ ਵੀ ਮੇਰਾ ਕੇਵਲ ਤੇ ਕੇਵਲ ਗੁਰੂ ਤੋਂ ਬਿਨਾਂ ਹੋਰ ਕਿਸੇ ਤੇ ਭਰੋਸਾ ਨਹੀਂ ਹੈ। ਜਦੋਂ ਗੁਰੂ ਸਾਹਿਬ ਨੇ ਤਰੁੱਠ ਕੇ ਦਾਤਾਂ ਦਿੱਤੀਆਂ, ਪੀਰ ਬੁੱਧੂ ਸ਼ਾਹ ਨੇ ਆਪਣੀ ਝੋਲੀ ਪਵਾ ਲਈਆਂ। ਆਖਿਆ ਵੀ ਪਾਤਸ਼ਾਹ ਜੀ, ਮੈਂ ਧੰਨ ਹੋ ਗਿਆ ਤੇ ਦਾਤਾਂ ਨੂੰ ਮੈਂ ਪੀੜ੍ਹੀ ਦਰ ਪੀੜ੍ਹੀ ਸਾਂਭ ਕੇ ਰੱਖਾਂਗਾ। ਜਦੋਂ ਪੀਰ ਬੁੱਧੂ ਸ਼ਾਹ ਵਾਪਸ ਗਿਆ ਆਪਣੇ ਘਰ, ਅੱਗੋਂ ਜਦੋਂ ਬੇਗਮ ਨੇ ਪੁੱਛਿਆ ਵੀ ਵਾਪਸ ਆਏ ਹੋ ਜੰਗ ਦੇ ਵਿੱਚ, ਮੇਰੇ ਪੁੱਤਰ ਨਹੀਂ ਦਿਖਦੇ, ਤੁਹਾਡੇ ਇੰਨੇ ਸਿਪਾਹੀ ਗਏ ਸਨ ਜੰਗ ਦੇ ਵਿੱਚ, ਉਹ ਨਹੀਂ ਦਿਖਦੇ, ਤੁਹਾਡਾ ਭਰਾ ਨਹੀਂ ਵਿਖਦਾ। ਪੀਰ ਬੁੱਧੂ ਸ਼ਾਹ ਨੇ ਆਖਿਆ ਵੀ ਗੁਰੂ ਤੋਂ ਕੁਰਬਾਨ ਹੋ ਗਏ, ਜਿਹਨੇ ਕਹਾ ਤੇਰੇ ਸਾਹਮਣੇ ਹਾਂ, ਉਹ ਅਮਰ ਹੋ ਗਏ, ਗੁਰੂ ਤੋਂ ਆਪਣਾ ਆਪ ਵਾਰ ਗਏ। ਬੇਗਮ ਨੇ ਆਖਿਆ ਵੀ ਇੰਨਾ ਸਭ ਕੁਝ ਗਵਾ ਕੇ ਮਿਲਿਆ ਕੀ ਹੈ? ਪੁੱਤਰ ਵੀ ਗਵਾ ਦਿੱਤੇ, ਸਿਪਾਹੀ ਵੀ ਜਿਹੜੇ ਰੱਖੇ ਹੋਏ ਸਨ ਉਹ ਵੀ ਗਵਾ ਦਿੱਤੇ, ਤੇ ਮਿਲਿਆ ਕੀ ਹੈ? ਪੀਰ ਬੁੱਧੂ ਸ਼ਾਹ ਨੇ ਜੋ ਝੋਲੀ ਪਵਾਇਆ ਸੀ ਨਾ, ਆਪਣੀ ਬੇਗਮ ਦੇ ਅੱਗੇ ਕਰ ਦਿੱਤਾ ਵੀ ਆਹ ਇੰਨਾ ਕੁਝ ਕਰਕੇ ਆਹ ਮਿਲਿਆ ਹੈ, ਤੇ ਇਹ ਤੋਂ ਵੱਡਾ ਤਾਂ ਕੁਝ ਨਹੀਂ ਦੁਨੀਆ ਤੇ, ਇਹ ਤੋਂ ਵੱਡੀ ਤਾਂ ਕੋਈ ਦਾਤ ਨਹੀਂ। ਆਹ ਗੁਰੂ ਦੇ ਕੇਸਾਂ ਦਾ ਕੰਘਾ ਹੈ ਤੇ ਆਹ ਦਸਤਾਰ ਹੈ। ਸਿਰਪਾਉ ਦੀ ਅਹਿਮੀਅਤ ਇਹ ਹੈ ਸਿੱਖੀ ਵਿੱਚ, ਜੇ ਸਿਰਪਾਉ ਦੀ ਅਹਿਮੀਅਤ ਵੇਖਣੀ ਆ ਤਾਂ ਆਹ ਸਿਰਪਾਉ ਦੀ ਅਹਿਮੀਅਤ ਹੈ। ਇੱਥੇ ਤਾਂ ਲੀਡਰ ਬਦਲਦਾ ਹੈ, ਦੇ ਧੜ ਤੇ ਧੜ ਇੱਕ ਕੱਪੜਾ ਹੀ ਸਮਝਿਆ ਜਾਂਦਾ ਵੀ ਪਾਓ ਦੋ ਗਲ ਵਿੱਚ, ਸਾਡੀ ਪਾਰਟੀ 'ਚ ਆ ਗਿਆ, ਇੱਧਰੋਂ ਉੱਠ ਕੇ ਇੱਧਰ ਚਲਾ ਗਿਆ, ਇੱਧਰ ਵਗ ਗਿਆ। ਅਸੀਂ ਜਿਹੜਾ ਆਇਆ ਉਹਦੇ ਵੀ ਕੱਪੜਾ ਹੀ ਪੀਲਾ ਸਮਝ ਕੇ ਗਲ 'ਚ ਪਾ ਦਿੰਦੇ ਹਾਂ। ਅਹਿਮੀਅਤ ਸਮਝੀਏ ਸਿੱਖੀ ਦੇ ਵਿੱਚ ਸਿਰਪਾਓ ਦੀ ਅਹਿਮੀਅਤ ਕੀ ਹੈ। ਜੋ ਸਿਰ 'ਤੇ ਸਜ ਰਿਹਾ ਨਾ, ਉਹਦੀ ਅਹਿਮੀਅਤ ਵੇਖੀਏ। ਪੀਰ ਬੁੱਧੂ ਸ਼ਾਹ ਨੇ ਸਿੱਖੀ ਸਿਦਕ ਨੂੰ ਪਾਲਿਆ ਕਿਸ ਗੱਲੋਂ ਹੈ? ਪ੍ਰੇਮ ਵਿੱਚ ਭਿੱਜ ਕੇ ਪੁੱਤਰ ਵਾਰ ਦੇਣੇ ਸੌਖੀ ਗੱਲ ਨਹੀਂ ਹੈ, ਭਰਾ ਵਾਰ ਦੇਣਾ, ਸਿਪਾਹੀ ਜਿਹੜੇ ਇੱਕ ਬੋਲ ਤੇ ਤਿਆਰ ਹੋਏ ਉਹ ਆਪਣਾ ਆਪ ਵਾਰ ਗਏ। ਕਿੱਦਾਂ ਦਾ ਸਿਦਕ ਹੋਵੇਗਾ? ਕਿਤੇ ਸਾਡਾ ਵੀ ਗੁਰੂ ਨਾਲ ਇਦਾਂ ਦਾ ਪ੍ਰੇਮ ਹੋਵੇ। ਹੁਣ ਤਾਂ ਕੋਈ ਕੁਝ ਵਾਰਨਾ ਵੀ ਨਹੀਂ, ਇੱਕੋ ਚੀਜ਼ ਕਹੀ ਹੈ ਗੁਰੂ ਨੇ, ਆਪਣੀ ਮੱਤ ਛੱਡ ਕੇ ਗੁਰੂ ਵਾਲਾ ਹੋ ਜਾ। ਇਹ ਵੀ ਔਖਾ ਲੱਗ ਰਿਹਾ ਹੈ, ਇਹ ਵੀ ਆਪਣੇ ਆਪ ਵਿੱਚ ਔਖਾ ਲੱਗਦਾ ਹੈ ਬੰਦੇ ਨੂੰ, ਆਪਣਾ ਮਾਣ ਆਪਣਾ ਆਪ ਛੱਡਣਾ ਔਖਾ ਹੈ। ਗੁਰੂ ਸਾਹਿਬ ਦੀ ਬਾਣੀ ਹਰ ਰੋਜ਼ ਹੀ ਕਹਿੰਦੀ ਹੈ ਵੀ ਮੱਤ ਤਿਆਗ ਦੇ ਆਪਣੀ। ਇੱਕੋ ਗੱਲ ਹੀ ਨਹੀਂ ਅਸੀਂ ਮੰਨਣ ਲਈ ਤਿਆਰ ਹੈਗੇ, ਉਹ ਬਿਰਲੇ ਜਿਹੜੇ ਚਲੋ ਮੰਨਦੇ ਨੇ, ਗੁਰਬਾਣੀ ਪੜ੍ਹਨ ਲਈ ਵੀ ਤਿਆਰ ਨੇ, ਸੇਵਾ ਕਰਨ ਲਈ ਵੀ ਤਿਆਰ ਨੇ, ਸੰਗਤ ਵਿੱਚ ਆਉਣ ਲਈ ਵੀ ਤਿਆਰ ਨੇ। ਕਿਤੇ ਝਾਤ ਮਾਰ ਕੇ ਵੇਖੀਏ ਆਪਣੇ ਆਪ ਵਿੱਚ, ਗੁਰੂ ਤਾਂ ਕੁਝ ਨਹੀਂ ਮੰਗ ਰਿਹਾ, ਇੱਕੋ ਕਹਿੰਦਾ ਗੁਰੂ, ਤਿਆਗੈ ਮਨ ਕੀ ਮਤੜੀ ਵਿਸਾਰੈ ਦੂਜਾ ਭਾਉ ਜੀਉ। ਹੇ ਮਨਾ, ਆਪਣੀ ਮਤ ਤਿਆਗ ਦੇ, ਦੂਜੇ ਆਸਰਿਆਂ ਨੂੰ ਤਿਆਗ ਦੇ, ਇੱਕੋ ਆਸਰਾ ਰੱਖ, ਇੱਕ ਮਾਲਕ ਤੇ ਇੱਕ ਸਤਿਗੁਰੂ ਤੇ ਆਸਰਾ ਰੱਖ। ਜੇ ਬਾਕੀ ਪੀਰ ਫਕੀਰ ਗੁਰੂ ਸਾਹਿਬ ਪ੍ਰਤੀ ਇੰਨੇ ਪ੍ਰੇਮ ਵਿੱਚ ਭਿੱਜੇ ਆ, ਉਹਨਾਂ ਲਈ ਉਹਨਾਂ ਦਾ ਪੀਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਹੈ। ਸਾਡੇ ਲਈ ਗੁਰੂ ਇੰਨਾ ਮਹਾਨ ਹੋਵੇ, ਗੁਰੂ ਜੈਸਾ ਨਾਹੀ ਕੋ ਦੇਵ। ਤੁਹਾਡੇ ਸਾਹਮਣੇ ਕੰਧ ਤੇ ਲਿਖਿਆ ਪਿਆ ਫੋਟੋ ਦੇ ਵਿੱਚ। ਇਸ ਸ਼ਬਦ ਦੀ ਅਹਿਮੀਅਤ ਵੇਖੀ, ਗੁਰੂ ਜੈਸਾ ਨਾਹੀ ਕੋ ਦੇਵ। ਗੁਰੂ ਵਰਗਾ ਹੋਰ ਕੋਈ ਦੇਵਤਾ ਨਹੀਂ ਹੈ। ਗੁਰੂ ਵਿੱਚ ਜੋ ਗੁਣ ਨੇ ਉਹ ਕਿਸੇ ਹੋਰ ਪੀਰ ਫਕੀਰ ਵਿੱਚ ਨਹੀਂ ਤੁਹਾਨੂੰ ਮਿਲਣਗੇ। ਤੇ ਇਹਨਾਂ ਗੁਰਸਿੱਖਾਂ ਨੇ ਆਪਣਾ ਆਪ ਵਾਰ ਦਿੱਤਾ। ਤੇ ਬੇਗਮ ਆਖਦੀ ਮਿਲਿਆ ਕੀ? ਪੀਰ ਬੁੱਧੂ ਸ਼ਾਹ ਆਖਦਾ ਵੀ ਆ ਮਿਲਿਆ ਹੈ, ਆ ਤੇਰੇ ਸਾਹਮਣੇ ਹੈ, ਤੇ ਇਹ ਤੋਂ ਵੱਡੀ ਕੋਈ ਦਾਤ ਨਹੀਂ ਹੈ। ਜੇ ਝੋਲੀ ਪਵਾਈ, ਸਾਂਭਿਆ ਵੀ ਉਹਨਾਂ ਪਰਿਵਾਰਾਂ ਨੇ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਨੂੰ। ਅਸੀਂ ਵੀ ਆਪ ਗੁਰੂ ਸਾਹਿਬ ਵੱਲੋਂ ਮਿਲੀ ਨਿਸ਼ਾਨੀ ਨੂੰ ਸਾਂਭ ਲਈਏ। ਮਹੰਤ ਕਿਰਪਾਲ ਦਾਸ ਜਿਹੜਾ ਭਗਤੀ ਵਿੱਚ ਵੀ ਪੂਰਾ ਹੈ, ਗੁਰੂ ਦੇ ਸਿਦਕ ਤੇ ਪਹਿਰਾ ਦੇਣ ਦੀ ਗੱਲ ਆਈ, ਸਾਥ ਨਹੀਂ ਛੱਡਿਆ। ਇੱਕੋ ਹੀ ਗੱਲ ਆਖੀ ਸੀ ਵੀ ਅੱਖਾਂ ਬੰਦ ਕਰਦਾ, ਤੁਸੀਂ ਵੇਖਦੇ ਹੋ ਤੇ ਤੁਹਾਡੇ ਵਰਗੇ ਚਰਨਾਂ ਵਰਗੀ ਸੋਹਣੀ ਥਾਂ ਮੈਨੂੰ ਕਿਤੇ ਮਿਲਣੀ ਨਹੀਂ। ਉੱਥੇ ਹੀ ਗੁਰੂ ਸਾਹਿਬ ਦਾ ਹੋ ਕੇ ਰਹਿ ਗਿਆ। ਉਹਨੇ ਵੀ ਗੁਰੂ ਸਾਹਿਬ ਤੋਂ ਦਸਤਾਰ ਭਾਵ ਸਿੱਖੀ ਦੀ ਇੱਕ ਮੋਹਰ ਲੈ ਲਈ ਹੈ। ਅਸੀਂ ਸਾਂਭੀਏ ਇਹ ਸਾਖੀਆਂ, ਇਹ ਬੋਲ ਹਰ ਵਾਰ ਅਸੀਂ ਪੜ੍ਹ ਲਵਾਂਗੇ, ਸੁਣ ਲਵਾਂਗੇ, ਪਰ ਇਹਨਾਂ ਵਿੱਚ ਕੁਝ ਪਾ ਲਈਏ। ਪਤਤ ਉਧਾਰਨ ਪਾਰ ਬ੍ਰਹਮ ਸਮਰੰਤ ਪੁਰਖ ਅਪਾਰ ਗੁਰੂ ਔਗਣ ਹਾਰਿਆਂ ਨੂੰ ਉਧਾਰ ਕਰਨ ਵਾਲਾ ਹੈ। ਗੁਰੂ ਤੇਗ ਬਹਾਦਰ ਮਹਾਰਾਜ ਜੀ ਆਖਦੇ ਨੇ, ਹਰ ਨਾਥ ਕੇ ਨਾਥ, ਇਹ ਬੇਸਹਾਰਿਆਂ ਨੂੰ ਆਸਰਾ ਦੇਣ ਵਾਲਾ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ। ਉਹ ਸੱਚੇ ਪਾਤਸ਼ਾਹ ਕੌਣ ਨੇ? ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ, ਜਿੱਥੇ ਆ ਕੇ ਭੁੱਖੇ ਨੂੰ ਵੀ ਆਸਰਾ ਮਿਲਦਾ, ਬੇਸਹਾਰੇ ਨੂੰ ਵੀ ਸਹਾਰਾ ਮਿਲਦਾ। ਮਨ ਡੋਲਦਾ ਹੋਵੇ, ਡੋਲਣ ਤੇ ਰਾਖੋ ਪ੍ਰਭੂ। ਇੱਥੇ ਡੋਲਦੇ ਮਨ ਨੂੰ ਗੁਰਬਾਣੀ ਆਸਰਾ ਦਿੰਦੀ ਹੈ। ਤੇ ਸੱਚਮੁੱਚ ਸਾਡਾ ਵੀ ਸਿਦਕ ਇੱਦਾਂ ਦਾ ਬਣੇ ਤੇ ਧੰਨ ਆਖੀਏ ਇੱਦਾਂ ਦੇ ਗੁਰਸਿੱਖਾਂ ਨੂੰ ਜਿਹੜੇ ਬਾਹਰੋਂ ਤੇ ਅੰਦਰੋਂ ਸਿਦਕ ਦੇ ਵਿੱਚ ਪੱਕੇ ਨੇ। ਜੇ ਬਾਹਰੋਂ ਉੱਦਾਂ ਨਾਮ ਕਰਕੇ ਪੀਰ ਬੁੱਧੂ ਸ਼ਾਹ ਵਰਗੇ ਨੇ, ਪਰ ਸੱਚੇ ਕਿਰਦਾਰਾਂ ਵਾਲੇ ਇੱਦਾਂ ਦੇ ਇਤਿਹਾਸ ਵਿੱਚ ਹੋਰ ਕਿਤੇ ਨਹੀਂ ਮਿਲਣੇ। ਤੇ ਇੱਦਾਂ ਦੇ ਉਹਨਾਂ ਪਰਿਵਾਰਾਂ ਨੂੰ ਵੀ ਯਾਦ ਰੱਖਿਆ ਕਰੀਏ ਜਿਨ੍ਹਾਂ ਦੀਆਂ ਇੰਨੀਆਂ ਕੁਰਬਾਨੀਆਂ ਨੇ। ਅੱਗੇ ਇਸ ਪਰਿਵਾਰ ਦੀ ਹੋਰ ਵੀ ਦੇਣ ਹੈ।